ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਨਵੀਂ ਤੂੜੀ ਆ ਜਾਣੀ ਹੈ ਜੀ, ਬਸ ਗਾਂਹ ਹਜੇ ਤਾਂ ਸ਼ੁਰੂ ਹੋਣਾ ਚਲੋ ਸੀਜ਼ਨ, ਤੇ ਆਹ ਦਿੱਕਤ ਆਉਣ ਲੱਗ ਜਾਣੀ ਹੈ ਜੀ ਪਸ਼ੂ ਨੂੰ। ਦੇਖੋ ਇਹਨੂੰ ਅਫਰੇਵਾਂ ਹੋਇਆ ਵਾ ਗਾਂ ਨੂੰ, ਤੇ ਬਹੁਤ ਜ਼ਿਆਦਾ ਅਫਰੇਵਾਂ ਸੀਗਾ ਜਦੋਂ ਮੈਂ ਆਇਆ ਸੀਗਾ, ਤੇ ਕੁੱਖ ਐ ਜਮਾਂ ਤਾਂ ਸੀ, ਫੁੱਟਬਾਲ ਵਾਂਗੂ ਬਣ ਜੂਗੀ ਜੀ। ਅਫਰੇਵੇਂ ਦੀ ਨਿਸ਼ਾਨੀ ਸਾਰਿਆਂ ਨੂੰ ਪਤਾ ਹੀ ਹੋਊਗੀ ਜੀ। ਕਈ ਵਾਰੀ ਤੁਸੀਂ ਆਫ ਫੀਡ ਪਸ਼ੂ ਨੂੰ ਵੀ ਅਫਰੇਵਾਂ ਸਮਝ ਲੈਂਦੇ ਆ। ਅਫਰੇਵਾਂ ਸਮਝ ਲਓ ਵੀ ਜਦੋਂ ਤੁਸੀਂ ਜਾਂ ਤਾਂ ਕੁੱਖ ਸੂਈ ਲਾਓਗੇ ਉਦੋਂ ਆਹ ਚੀਜ਼ ਨਿਕਲੂਗੀ ਜੀ, ਤੇ ਜਾਂ ਤੁਸੀਂ ਕੁੱਖ ਜਦੋਂ ਨੱਪੋਗੇ ਕੁੱਖ ਪੋਲੀ ਹੋਊਗੀ, ਤੇ ਜੇ ਤੁਸੀਂ ਐ ਕੁੱਖ 'ਚ ਮੁੱਕੀ ਲਾਉਣੇ ਆ ਦੇਖੋ, ਤੇ ਕੁੱਖ ਤਾਂ ਆਊਗੀ ਨਾਲ ਦੀ ਨਾਲ, ਵੀ ਕੁੱਖ 'ਚ ਟੋਆ ਨਹੀਂ ਪਊਗਾ। ਕੁੱਖ ਜਿੱਥੇ ਤੁਸੀਂ ਮੰਨ ਕੇ ਚਲੋ ਮੁੱਕੀ ਲਾ ਕੇ ਤਾਂ ਨੂੰ ਕੀਤੀ ਤਾਂ ਕੁੱਖ ਉੱਪਰ ਨੂੰ ਆ ਜਾਣੀ ਹੈ, ਤੇ ਇਹ ਅਫਰੇਵੇਂ ਦੀ ਨਿਸ਼ਾਨੀ ਹੈ। ਬਾਕੀ ਖਾਸ ਤੌਰ ਕਈ ਵਾਰੀ ਆਪਾਂ ਗਲਤ ਹੋ ਜਾਂਦੇ ਆ ਵੀ ਕਈ ਵਾਰੀ ਪਤਾ ਨਹੀਂ ਹੁੰਦਾ, ਹੋਈ ਤਾਂ ਗਾਂ ਆਫ ਫੀਡ ਹੁੰਦੀ ਹੈ, ਆਪਾਂ ਨੂੰ ਇਹ ਹੁੰਦਾ ਵੀ ਅਫਰੇਵਾਂ ਹੋਇਆ ਪਸ਼ੂ ਨੂੰ, ਤੇ ਅਫਰੇਵੇਂ ਦੀ ਨਿਸ਼ਾਨੀ ਇਹ ਹੁੰਦੀ ਹੈ ਜੀ। ਤੁਸੀਂ ਡਾਕਟਰ ਆਉਣ ਤੋਂ ਪਹਿਲਾਂ ਸੂਈ ਲਾ ਸਕਦੇ ਆ ਕੁੱਖ 'ਚ, ਜਿਹੜਾ ਬੰਦਾ ਐਕਸਪਰਟ ਹੈ, ਜੇ ਜ਼ਿਆਦਾ ਪਸ਼ੂ ਔਖਾ ਤਾਂ ਸੂਈ। ਵੈਸੇ ਚਲੋ ਬਾਈ ਇਹਦੇ 'ਚ ਤੁਸੀਂ ਬਲੂਟਾਸਿਲ ਦਵਾਈ ਭਰ ਸਕਦੇ ਆ ਕੁੱਖ 'ਚ, ਠੀਕ ਹੈ, ਤੇ 200 ml ਇਹਨੂੰ ਮੂੰਹ ਰਾਹੀਂ ਦੇ ਦਿਓ ਜੀ, 100 150 ml, ਠੀਕ ਹੈ। ਇੰਜੈਕਸ਼ਨ ਦਰਦ ਦੁਰਦ ਦੇ ਐਸਡ ਉਸਡ ਦੇ ਲਾ ਸਕਦੇ ਆ ਇਹਦੇ ਤੁਸੀਂ। ਜ਼ਿਆਦੇ ਕਈ ਵਾਰੀ ਅਫਰੇਵਾਂ ਹੋ ਜੇ ਤਾਂ ਫਿਰ ਕੱਟ ਵੀ ਲਾਉਣਾ ਪੈ ਜਾਂਦਾ ਵੱਖੀ 'ਚ, ਸ਼ੀਤ ਸ਼ੂਤ ਪਾਉਣੀ ਪੈ ਜਾਂਦੀ ਹੈ। ਤੇ ਇਹ ਚੀਜ਼ ਦਾ ਧਿਆਨ ਰੱਖੋ ਵੀ ਤੁਸੀਂ ਆ ਗਿੱਲੇ ਪੱਠੇ, ਨਵੀਂ ਤੂੜੀ ਹੁਣ ਛਾਣ ਕੇ ਪਾਇਆ ਕਰੋ ਜੀ। ਹਜੇ ਤਾਂ ਚਲੋ ਇਹ ਤਾਂ ਵੈਸੇ ਹੀ ਹੋ ਗਿਆ ਇਹਨੂੰ, ਕੋਈ ਨਵੀਂ ਤੂੜੀ ਵਾਲਾ ਸਿਸਟਮ ਨਹੀਂਗਾ। ਤੇ ਨਵੀਂ ਤੂੜੀ ਨਾਲ ਬੰਨ੍ਹ ਤੇ ਅਫਰੇਵਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਣੀ ਹੈ, ਬਹੁਤ ਦਿੱਕਤ ਆਉਣੀ ਹੈ ਹੁਣ ਜੀ, ਠੀਕ ਆ। ਅਫਰੇਵਾਂ ਜੇ ਰਾਤ ਨੂੰ ਕਈ ਵਾਰੀ ਪਸ਼ੂ ਨੂੰ ਹੋ ਜੇ, ਪਸ਼ੂ ਬਹੁਤ ਜ਼ਿਆਦਾ ਔਖਾ ਹੁੰਦਾ, ਬੈਠਾ ਨਹੀਂ ਜਾਂਦਾ, ਖੜ੍ਹਾ ਨਹੀਂ ਜਾਂਦਾ, ਤੇ ਕਈ ਵਾਰੀ ਡੈਥ ਵੀ ਹੋ ਜਾਂਦੀ ਹੈ ਜਦੋਂ ਪਸ਼ੂ ਨੇ ਔਖਾ ਹੀ ਹੋਈ ਜਾਣਾ ਨਾ, ਗੋਹਾ ਬਾਥਰੂਮ ਥੋੜ੍ਹਾ ਥੋੜ੍ਹਾ ਕਰੂਗਾ ਪਸ਼ੂ। ਤੇ ਅਫਰੇਵੇਂ ਦੀ ਨਿਸ਼ਾਨੀ ਦਾ ਧਿਆਨ ਜ਼ਰੂਰ ਰੱਖੋ ਵੀ ਜਦੋਂ ਤੁਸੀਂ ਕੁੱਖ ਨੱਪੋਗੇ, ਠੀਕ ਹੈ। ਆਹ ਦੇਖੋ, ਆਹ ਵਿੱਚੋਂ ਗੈਸ ਨਿਕਲ ਰਹੀ ਹੈ ਜੀ ਇਹਦੇ ਸੂਈ ਦੇ, ਵੇਖੋ ਗੈਸ ਨਿਕਲ ਰਹੀ ਹੈ ਇਹ। ਤੇ ਇਹ ਚੀਜ਼ ਦਾ ਖਾਸ ਕਰ ਧਿਆਨ ਰੱਖਿਆ ਕਰੋ ਵੀ ਦੂਜਾ ਜਿਹੜਾ ਅਫਰੇਵਾਂ ਜਦੋਂ ਹੁੰਦਾ ਉਦੋਂ ਤੁਸੀਂ ਇੱਕ ਇਹਦੇ ਸ਼ੁਰੂ 'ਚ ਫਸਟ ਏਡ 'ਚ ਮਿੱਟੀ ਦਾ ਤੇਲ ਜਾਂ ਡੀਜ਼ਲ ਲਾ ਸਕਦੇ ਆ ਜੀ ਨੱਕ ਨੂੰ, ਇਹਦੇ ਨਾਲ ਬਹੁਤ ਕੰਟਰੋਲ ਹੋ ਜਾਂਦਾ। ਵੈਸੇ ਪੁਰਾਣੇ ਬਜ਼ੁਰਗ ਜਿੰਨਾ ਅੰਕਲ ਕੇ ਮੈਂ ਘਰੇ ਖੜ੍ਹਾ, ਅੰਕਲ ਕਿਵੇਂ ਦਿੰਦੇ ਸੀਗੇ ਜੀ ਇਹਨੂੰ? ਤਾਰਪੀਨ ਦਾ ਤੇਲ ਤੇ ਮਿੱਟੀ ਦਾ ਤੇਲ ਰਲਾ ਕੇ ਦੇ ਦਿੰਦੇ ਸੀ, ਹੈਂ? ਅੱਛਾ, ਅੰਦਰ ਹੀ ਸੁੱਟ ਦਿੰਦੇ ਸੀ ਪਸ਼ੂ ਦੇ ਵੀ, ਦੇ ਹੀ ਦਿੰਦੇ ਸੀ, ਹੈਂ? ਹੁਣ ਮਿੱਟੀ ਦਾ ਤੇਲ ਮਿਲਦਾ ਨਹੀਂ, ਕੁਛ ਹੋਰ ਦੇ ਸਕਦੇ ਆ ਫਿਰ ਨਾਲ? ਮਿਲਦਾ? ਮਿੱਟੀ ਦਾ ਤੇਲ ਤੇ ਤਾਰਪੀਨ ਦਾ ਤੇਲ ਕਿੰਨਾ ਕਿੰਨਾ ਕੁ ਲੈ ਲਏ?
ਹੋਵੇ 100-100, 200-200
ਅੱਛਾ, 100 100, 150 150 ਗ੍ਰਾਮ ਤੁਸੀਂ ਤਾਰਪੀਨ ਤੇ ਮਿੱਟੀ ਦਾ ਤੇਲ ਦੇ ਸਕਦੇ ਆ ਜੀ ਫਸਟ ਏਡ ਵਾਸਤੇ। ਤੇ ਵੈਸੇ ਜ਼ਿਆਦਾਤਰ ਹੱਲ ਇਹਦੇ ਨਾਲ ਹੋ ਜਾਂਦਾ, ਕਿਉਂ ਜਦੋਂ ਅੱਗੇ ਦਵਾਈਆਂ ਨਹੀਂ ਆਉਂਦੀਆਂ ਸੀ ਉਦੋਂ ਇਹੀ ਹੱਲ ਹੁੰਦੇ ਸੀਗੇ ਜੀ। ਪੁਰਾਣੇ ਬਜ਼ੁਰਗਾਂ ਕੋਲੇ ਜਿਹੜੇ ਉਹਨਾਂ ਦੇ ਤਜਰਬੇ ਆ, ਉਹ ਤਾਂ ਕਦੇ ਵੀ ਨਹੀਂ ਆਪਾਂ ਮੰਨ ਕੇ ਚੱਲੋ ਉਹਨਾਂ ਦੀ ਰੀਸ ਨਹੀਂ ਕੋਈ ਦਵਾਈ ਕਰ ਸਕਦੀ। ਤੇ ਮਿੱਟੀ ਦਾ ਤੇਲ ਤੇ ਤਾਰਪੀਨ ਦਾ ਤੇਲ ਤੁਸੀਂ ਪਸ਼ੂ ਨੂੰ ਦੇ ਸਕਦੇ ਆ। ਤਾਰਪੀਨ ਦਾ ਤੇਲ ਤਾਂ ਜ਼ਿਆਦਾਤਰ ਬੰਨ੍ਹ 'ਚ ਵੀ ਦਿੰਦੇ ਆ ਲੋਕ। ਤੇ ਇਹ ਚੀਜ਼ ਦਾ ਖਾਸ ਕਰ ਰੱਖਿਆ ਕਰੋ ਧਿਆਨ ਜੀ। ਹੁਣ ਨਵੀਂ ਤੂੜੀ ਕਰਨਾ, ਫਰੇਵੇਂ ਦੀ ਦਿੱਕਤ, ਬੰਨ੍ਹ ਦੀ ਦਿੱਕਤ ਬਹੁਤ ਆਊਗੀ। ਮਿੱਠਾ ਸੋਡਾ ਵਗੈਰਾ, ਟੌਕਸੀ ਰਿਮਾਈਂਡਰ ਵਗੈਰਾ, ਲਿਵਰ ਟੌਨਿਕ ਵਗੈਰਾ ਪਸ਼ੂਆਂ ਨੂੰ ਰੈਗੂਲਰ ਰੱਖੋ। ਤੇ ਇਹ ਬਹੁਤ ਭੈੜੀ ਮੰਨ ਕੇ ਚੱਲੋ ਹੈਗੀ ਹੈ ਚੀਜ਼, ਜੇ ਰਾਤ ਰੂਤ ਨੂੰ ਕਈ ਵਾਰੀ ਪਸ਼ੂ ਨੂੰ ਹੋ ਜੇ ਤਾਂ ਪਸ਼ੂ ਦੀ ਡੈਥ ਵੀ ਹੋ ਜਾਂਦੀ ਹੈ, ਨਾ ਪਤਾ ਲੱਗੇ ਤਾਂ। ਤੇ ਗੱਭਣ ਗਾਂ ਨੂੰ ਥੋੜ੍ਹਾ ਜਿਹਾ ਇਹ ਚੀਜ਼ ਦਾ ਖਾਸ ਕਰ ਧਿਆਨ ਰੱਖਿਆ ਕਰੋ ਵੀ ਬੱਚਾ ਜਿਹੜਾ ਜਦੋਂ ਪ੍ਰੈਸ਼ਰ ਜ਼ਿਆਦਾ ਹੁੰਦਾ, ਜਿਵੇਂ 6-7 ਮਹੀਨਿਆਂ ਦੀ ਗੱਭਣ ਹੈ, ਇਹ 7 ਮਹੀਨਿਆਂ ਦੀ ਗੱਭਣ ਹੈ, ਇਹਨਾਂ ਨੂੰ ਫਰੇਮਾ ਜ਼ਿਆਦਾ ਭਿਆਨਕ ਹੁੰਦਾ ਹੁੰਦਾ, ਕਿਉਂ ਉੱਧਰੋਂ ਰਿਊਮਨ ਦਾ ਸਾਈਜ਼ ਆ ਜਿਹੜਾ ਉਹ ਛੋਟਾ ਹੋ ਜਾਂਦਾ ਜੀ, ਤੇ ਉੱਧਰੋਂ ਬੱਚੇ ਦਾ ਪ੍ਰੈਸ਼ਰ ਹੁੰਦਾ, ਠੀਕ ਹੈ, ਉਦੋਂ ਇਹ ਜ਼ਿਆਦਾਤਰ ਦਿੱਕਤ ਆਉਂਦੀ ਹੈ। ਇਹ ਚੀਜ਼ ਦਾ ਰੱਖਿਆ ਕਰੋ ਧਿਆਨ ਜੀ। ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਦੀਆਂ। ਧੰਨਵਾਦ ਜੀ।